ਮੈਂ ਆਸ ਕਰਦਾ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਕਰੂਗੀ ਔਰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਆਵਾਜ਼ ਬੁਲੰਦ ਕਰਾਂਗਾ। ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਆ ਜੀ। ਸ਼੍ਰੋਮਣੀ ਅਕਾਲੀ ਦਲ ਪਿੰਡਾਂ ਤੋਂ ਉੱਠੀ ਹੋਈ ਪਾਰਟੀ ਹੈ। ਖੇਤਰੀ ਪਾਰਟੀ ਦੇ ਤੌਰ ਤੇ ਬਹੁਤ ਵੱਡਾ ਰਿਸਪੌਂਸ ਸਾਨੂੰ ਪਿੰਡਾਂ ਵਿੱਚੋਂ ਮਿਲ ਰਿਹਾ ਔਰ ਇਹੀ ਰਿਸਪੌਂਸ ਦੱਸਦਾ ਕਿ ਪੰਜਾਬ ਦੇ ਅੰਦਰ ਇੱਕ ਇਹੋ ਜਿਹੀ ਲਹਿਰ ਪੈਦਾ ਹੋਣੀ ਹੈ ਜਿਸ ਲਹਿਰ ਨੇ ਸਾਨੂੰ ਜਿੱਤ ਦਿਵਾਉਣੀ। ਨਗਰ ਮਾਨਕੀ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਵਜੋਂ ਮੈਂ ਸਰਦਾਰ ਪਰਮਜੀਤ ਸਿੰਘ ਜੀ ਢਿੱਲੋਂ ਔਰ ਜਥੇਦਾਰ ਸੰਤਾ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਪਹੁੰਚਿਆ। ਚੋਣ ਪ੍ਰਚਾਰ ਦੇ ਦੌਰਾਨ ਅੱਜ ਇਹ ਪਹਿਲਾ ਪਿੰਡ ਆ। ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਵਾ ਆਉਣ ਵਾਲੀ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ। ਮੈਂ ਸਮਝਦਾ ਕਿ ਹੁਣ ਸਾਰਾ ਤਜਰਬਾ ਹੋ ਹਟਿਆ, ਪਬਲਿਕ ਨੂੰ ਵੀ ਬਹੁਤ ਚੰਗੀ ਤਰ੍ਹਾਂ ਚਾਨਣਾ ਹੋ ਚੁੱਕਿਆ ਕਿ 2.5 ਸਾਲ ਦੀ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਔਰ ਪਿਛਲੀ 5 ਸਾਲ ਦੀ ਲੋਕ ਸਭਾ ਦੇ ਅੰਦਰ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਸੰਗਤ ਨੇ ਇਹ ਫੈਸਲਾ ਕਰ ਲਿਆ ਕਿ ਇਸ ਵਾਰ ਖੇਤਰੀ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ। ਮੈਂ ਆਸ ਕਰਦਾ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਕਰੂਗੀ ਔਰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਆਵਾਜ਼ ਬੁਲੰਦ ਕਰਾਂਗਾ।
ਅਕਾਲੀ ਦਲ ਬੀਜੇਪੀ ਤੋਂ ਬਿਨਾਂ ਇਲੈਕਸ਼ਨ ਲੜ ਰਹੀ, ਕਿਸ ਤਰ੍ਹਾਂ ਲੱਗ ਰਿਹਾ ਪਿੰਡਾਂ 'ਚ, ਕਿਸ ਤਰ੍ਹਾਂ ਹੁੰਗਾਰਾ ਮਿਲਿਆ?
ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਆ ਜੀ। ਸ਼੍ਰੋਮਣੀ ਅਕਾਲੀ ਦਲ ਪਿੰਡਾਂ ਤੋਂ ਉੱਠੀ ਹੋਈ ਪਾਰਟੀ ਹੈ। ਖੇਤਰੀ ਪਾਰਟੀ ਦੇ ਤੌਰ ਤੇ ਬਹੁਤ ਵੱਡਾ ਰਿਸਪੌਂਸ ਸਾਨੂੰ ਪਿੰਡਾਂ ਵਿੱਚੋਂ ਮਿਲ ਰਿਹਾ ਔਰ ਇਹੀ ਰਿਸਪੌਂਸ ਦੱਸਦਾ ਕਿ ਪੰਜਾਬ ਦੇ ਅੰਦਰ ਇੱਕ ਇਹੋ ਜਿਹੀ ਲਹਿਰ ਪੈਦਾ ਹੋਣੀ ਹੈ ਜਿਸ ਲਹਿਰ ਨੇ ਸਾਨੂੰ ਜਿੱਤ ਦਿਵਾਉਣੀ।
ਬੀਜੇਪੀ ਨੇ ਹਾਲੇ ਤੱਕ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਐਲਾਨ ਨਹੀਂ ਕੀਤਾ, ਕੀ ਲੱਗਦਾ ਕਿਸ ਕੀ ਕਾਰਨ ਹੋ ਸਕਦਾ?
ਬੀਜੇਪੀ ਹਲੇ ਵਿਚਾਰ ਕਰ ਰਹੀ ਹੈ, ਹੋ ਸਕਦਾ ਉਮੀਦਵਾਰ ਨਾ ਹੀ ਲੱਭਿਆ ਹੋਵੇ, ਹਲੇ ਕੋਈ ਤਿਆਰ ਨਾ ਹੋਇਆ ਹੋਵੇ, ਬਟ ਵੱਡੀ ਪਾਰਟੀ ਆ, ਉਮੀਦਵਾਰ ਜ਼ਰੂਰ ਦਊਗੀ। ਸੋ ਉਹ ਪਾਰਟੀ ਜਿਹੜੀ ਹੈ ਉਹਨਾਂ ਦਾ ਆਪ ਦਾ ਵੋਟ ਬੈਂਕ ਜਿੱਥੋਂ ਹੋਊਗਾ ਉਹ ਲਊਗਾ। ਮੈਂ ਇਹਦੇ ਬਾਰੇ ਇਹੀ ਕਹਿ ਸਕਦਾ ਵਾਂ ਕਿ ਭਾਰਤੀ ਜਨਤਾ ਪਾਰਟੀ ਦਾ ਸਾਥ ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਆਪ ਦੇ ਮੁੱਦਿਆਂ ਕਰਕੇ ਛੱਡਿਆ। ਜਿਹੜੇ ਮੁੱਦੇ ਪੰਜਾਬ ਨਾਲ ਰਿਲੇਟਡ ਸਨ, ਉਹਨਾਂ ਅਸੀਂ ਆਪਣੇ ਮੁੱਦਿਆਂ ਦੇ ਉੱਤੇ ਕਾਇਮ ਆ। ਬਾਅਦ ਵਿੱਚ ਵੀ ਅਗਰ ਸ਼੍ਰੋਮਣੀ ਅਕਾਲੀ ਦਲ ਜਿੱਤ ਦਰਜ ਕਰਕੇ ਉੱਥੇ ਪਹੁੰਚਦਾ ਤਾਂ ਜਿਹੜੀ ਵੀ ਪਾਰਟੀ ਅਕਾਲੀ ਦਲ ਦੇ ਨਾਲ ਸਾਡੇ ਮੁੱਦਿਆਂ ਦੇ ਉੱਤੇ ਗੱਲ ਕਰੇਗੀ, ਅਸੀਂ ਉਹਦਾ ਹੀ ਸਾਥ ਦੇਵਾਂਗੇ।
ਢਿੱਲੋਂ ਸਾਹਿਬ, ਅੱਜ ਮਾਨਕੀ ਪਿੰਡ ਪਹੁੰਚੇ ਹੋ, ਇਕੱਠ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡ ਦੇ ਸਾਰੇ ਸੱਜਣ ਇੰਨੇ ਗਰਮਜੋਸ਼ੀ ਨਾਲ ਜਦੋਂ ਕੈਂਡੀਡੇਟ ਦਾ ਸਵਾਗਤ ਕਰਨ, ਪਾਰਟੀ ਨੂੰ ਮਾਣ ਬਖਸ਼ਣ, ਤਾਂ ਯਕੀਨਨ ਤੌਰ ਤੇ ਬਹੁਤ ਖੁਸ਼ੀ ਹੁੰਦੀ ਆ ਤੇ ਮਾਣ ਮਹਿਸੂਸ ਹੁੰਦਾ ਵੀ ਅੱਜ ਲੋਕ ਉਹੀ ਪਾਰਟੀ ਜਿਹੜੀ ਪਿੰਡਾਂ ਦੇ ਇਹਨਾਂ ਗਲੀਆਂ ਤੋਂ ਚੱਲਦੀ ਰਹੀ ਆ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਡਟ ਕੇ ਖੜੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਿਜ਼ਲਟ ਹੋਣਗੇ, ਤੁਸੀਂ ਦੇਖੋਗੇ ਵੀ ਸਮੁੱਚਾ ਪੰਜਾਬ ਅੱਜ ਯਾਦ ਕਰ ਰਿਹਾ ਬਾਦਲ ਸਾਹਿਬ ਦੇ ਸਮੇਂ ਨੂੰ ਤੇ ਉਹ ਸਰਕਾਰ ਨੂੰ ਜਿਹਨੇ ਸਮੁੱਚਾ ਆਪਣਾ ਜਿਹੜਾ ਸਮੁੱਚਾ ਜੀਵਨ ਆ ਤੇ ਸਮੁੱਚੇ ਜਿਹੜੇ ਇਹਦੇ ਵਰਕਰ ਨੇ ਕੇਵਲ ਪੰਜਾਬ ਦੇ ਭਲੇ ਲਈ, ਪੰਥ ਦੇ ਭਲੇ ਲਈ ਕੰਮ ਕਰਦੇ ਰਹੇ ਨੇ। ਅੱਜ ਲੋਕਾਂ ਦਾ ਮੁੜ ਕੇ ਉਸ ਪਾਰਟੀ 'ਚ ਵਿਸ਼ਵਾਸ ਦਿਵਾਉਣਾ ਤੇ ਉਸ ਪਾਰਟੀ ਨੂੰ ਇਹਨਾਂ ਸਮਰਥਨ ਦੇਣੇ, ਇਸ ਗੱਲ ਦਾ ਪ੍ਰਤੀਕ ਆ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਰਿਜ਼ਲਟ ਆ, ਅਸੀਂ ਮਤਲਬ ਸੰਪੂਰਨ ਤੌਰ ਤੇ ਲੋਕ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾ ਕੇ ਅੱਗੇ ਭੇਜਣਗੇ।
ਮੈਂ ਆਸ ਕਰਦਾ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਕਰੂਗੀ ਔਰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਆਵਾਜ਼ ਬੁਲੰਦ ਕਰਾਂਗਾ।
ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਆ ਜੀ। ਸ਼੍ਰੋਮਣੀ ਅਕਾਲੀ ਦਲ ਪਿੰਡਾਂ ਤੋਂ ਉੱਠੀ ਹੋਈ ਪਾਰਟੀ ਆ। ਖੇਤਰੀ ਪਾਰਟੀ ਦੇ ਤੌਰ ਤੇ ਬਹੁਤ ਵੱਡਾ ਰਿਸਪੌਂਸ ਸਾਨੂੰ ਪਿੰਡਾਂ ਵਿੱਚੋਂ ਮਿਲ ਰਿਹਾ ਹੈ ਔਰ ਇਹੀ ਰਿਸਪੌਂਸ ਦੱਸਦਾ ਕਿ ਪੰਜਾਬ ਦੇ ਅੰਦਰ ਇੱਕ ਇਹੋ ਜਿਹੀ ਲਹਿਰ ਪੈਦਾ ਹੋਣੀ ਹੈ ਜਿਸ ਲਹਿਰ ਨੇ ਸਾਨੂੰ ਜਿੱਤ ਦਿਵਾਉਣੀ।